ਸਿਮਰਨ ਧਾਲੀਵਾਲ ਜੀ ਦੀ ਕਹਾਣੀ ਰੂਪ ਤੂੰ ਨਾ ਜਾ। ਰੂਪ, ਮੈਨੂੰ ਛੱਡ ਕੇ ਨਾ ਜਾ, ਮੈਨੂੰ ਤੇਰੀ ਲੋੜ ਹੈ, ਤੂੰ ਤਾਂ ਮੇਰਾ ਸਹਾਰਾ ਹੈ, ਮੈਂ ਮਰ ਜਾਵਾਂਗੀ। ਪਰ ਰੂਪ ਦੇ ਪੱਥਰ ਦਿਲ 'ਤੇ ਮੇਰੇ ਤਰਲਿਆਂ ਦਾ ਕੋਈ ਅਸਰ ਨਹੀਂ ਹੋਇਆ। ਉਹ ਬਾਂਹ ਛੁਡਾ ਕੇ ਚਲੀ ਗਈ ਨਿਰਮੋਹੀ। ਮੈਂ ਤੇਰਾ ਸਹਾਰਾ ਕਿਵੇਂ ਬਣ ਸਕਦੀ ਹਾਂ? ਮੈਨੂੰ ਤਾਂ ਖੁਦ ਕਿਸੇ ਸਹਾਰੇ ਦੀ ਜ਼ਰੂਰਤ ਹੈ। ਰੂਪ ਦੇ ਬੋਲ ਹਾਲੇ ਤੀਕ ਕੰਨਾਂ ਵਿੱਚ ਗੂੰਜ ਰਹੇ ਨੇ। ਕੁਝ ਵੀ ਚੰਗਾ ਨਹੀਂ ਲੱਗ ਰਿਹਾ। ਰੂਪ ਅੱਜ ਬਹੁਤ ਖੁਸ਼ ਹੈ, ਪਰ ਮੈਂ ਉਦਾਸ ਹਾਂ। ਪਰ ਕਿਉਂ? ਰੂਪ ਨੇ ਇਹ ਸੋਚ ਵੀ ਕਿਵੇਂ ਲਿਆ? ਆਹ ਕੁਝ ਨਹੀਂ ਕਰ ਸਕਦੀ। ਨਹੀਂ, ਨਹੀਂ, ਕਦੀ ਨਹੀਂ। ਦਿਮਾਗ ਵਿੱਚ ਸੋਚਾਂ ਦੇ ਵਾਬਰੋਲੇ ਉੱਠ ਰਹੇ ਨੇ, ਪਰ ਕੋਈ ਜਵਾਬ ਨਹੀਂ ਲੱਭ ਰਿਹਾ। ਤੂੰ ਇੱਕ ਵਾਰ ਸੋਚ ਲੈ ਪ੍ਰਭ, ਇਹੋ ਜਿਹੇ ਅਹਿਮ ਫੈਸਲੇ ਜਲਦਬਾਜ਼ੀ 'ਚ ਨਹੀਂ ਕੀਤੇ ਜਾਂਦੇ। ਕਿਤੇ ਇਹ ਨਾ ਹੋਵੇ। ਮੰਮੀ ਦੀ ਕਹੀ ਗੱਲ ਯਾਦ ਆ ਰਹੀ ਹੈ। ਕਿੰਨਾ ਸਮਝਾਇਆ ਸੀ ਉਹਨਾਂ, ਪਰ ਮੇਰੀ ਤਾਂ ਜਿਵੇਂ ਸਮਝ ਹੀ ਮੁੱਕ ਗਈ ਸੀ। ਸੋਚ ਜਿਵੇਂ ਇੱਕੋ ਥਾਂਏ ਆ ਖਲੋਤੀ ਸੀ। ਸ਼ਾਇਦ ਹੁਣ ਵੀ ਤਾਂ ਮੇਰੇ ਨਾਲ ਇਹੀ ਕੁਝ ਹੋ ਰਿਹਾ। ਪਤਾ ਨਹੀਂ ਕਿਉਂ ਰੂਪ ਖਿਆਲਾਂ ਵਿੱਚੋਂ ਨਹੀਂ ਨਿਕਲ ਰਹੀ। ਰੂਪ ਮੇਰਾ ਸਹਾਰਾ ਕਿਉਂ, ਕਿਵੇਂ, ਕੁਝ ਸਮਝ ਨਹੀਂ ਆ ਰਿਹਾ। ਦਿਮਾਗ ਨੇ ਤਾਂ ਜਿਵੇਂ ਕੰਮ ਕਰਨਾ ਹੀ ਬੰਦ ਕਰ ਦਿੱਤਾ ਹੈ। ਉਦੋਂ ਵੀ ਤਾਂ ਇਹੀ ਵਾਪਰਿਆ ਸੀ, ਮੈਂ ਦਿਮਾਗ ਤੋਂ ਨਹੀਂ ਦਿਲ ਤੋਂ ਕੰਮ ਲਿਆ ਸੀ ਤੇ ਦਿਲ ਬਾਰ-ਬਾਰ ਇੱਕ ਹੀ ਗੱਲ ਮੰਨਣ ਲਈ ਮਜਬੂਰ ਕਰ ਰਿਹਾ ਸੀ। ਮਜਬੂਰੀ ਨੂੰ ਸਮਝੀਂ ਪ੍ਰਭ, it's very urgent. ਕੰਮ-ਕਾਰ ਸੰਭਾਲਣਾ ਵੀ ਜ਼ਰੂਰੀ ਹੈ, ਬਲੀਵ ਮੀ। ਮੇਰਾ ਤਾਂ ਜਾਣ ਨੂੰ ਦਿਲ ਨਹੀਂ ਕਰਦਾ, ਪਰ। ਕਿੰਨਾ ਬਹਾਨੇਬਾਜ਼ ਹੈ ਜਤਿੰਦਰ ਢਿੱਲੋਂ ਉਰਫ਼ ਜੇ ਡੀ। ਤੰਗ ਆ ਗਈ ਹਾਂ ਉਸਦੇ ਬਹਾਨਿਆਂ ਤੋਂ। ਜਦੋਂ ਵੀ ਫ਼ੋਨ ਕਰਦਾ ਹੈ, ਬਿਨ ਪੁੱਛੇ ਤੋਂ ਹੀ ਦੱਸਣ ਲੱਗਦਾ ਹੈ, ਪ੍ਰਭ ਪਲੀਜ਼ ਥੋੜ੍ਹਾ ਹੋਰ ਵੇਟ ਕਰ ਲੈ, ਹਾਲੇ ਕਾਗਜ਼ ਤਿਆਰ ਹੋਣ 'ਚ ਵਕਤ ਲੱਗ ਜਾਣਾ। ਕਾਗਜ਼ ਤਿਆਰ ਹੁੰਦਿਆਂ ਹੀ। ਮੈਂ ਉਸਦੀ ਗੱਲ ਨੂੰ ਅਣਸੁਣਿਆ ਕਰ ਦਿੰਦੀ ਹਾਂ। ਉਸ ਦੀਆਂ ਗੱਲਾਂ ਵਿੱਚ ਨਾ ਹੀ ਮੇਰੀ ਕੋਈ ਦਿਲਚਸਪੀ ਰਹੀ ਹੈ ਤੇ ਨਾ ਹੀ ਯਕੀਨ। ਉਹ ਦੌੜ ਰਿਹਾ ਹੈ। ਉਸ ਦੀ ਇਹ ਦੌੜ ਤਾਂ ਹਫ਼ਤੇ ਬਾਅਦ ਹੀ ਸ਼ੁਰੂ ਹੋ ਗਈ ਸੀ। ਹਫ਼ਤਾ, ਹਫ਼ਤਾ ਹੀ ਤਾਂ ਬਚਿਆ ਹੈ, ਕਿੰਨੇ ਮਾਣ ਤੇ ਚਾਅ ਨਾਲ ਦੱਸਿਆ ਸੀ ਰੂਪ ਨੇ। ਪਰ ਉਸਦੇ ਬੋਲ ਤਾਂ ਮਣਾਂ ਮੂੰਹੀਂ ਭਾਰੇ ਸਨ। ਹਫ਼ਤੇ ਬਾਅਦ ਪਤਾ ਨਹੀਂ ਕੀ ਹੋਵੇਗਾ। ਕੁਝ ਸਮਝ ਨਹੀਂ ਆਉਂਦਾ। ਪ੍ਰਭੂ, ਮੇਰੀ ਤਾਂ ਸਮਝ ਨਹੀਂ ਆਉਂਦਾ ਕੁਝ। ਢੇਰ ਸਾਰੇ ਕੰਮ ਨੇ ਕਰਨ ਵਾਲੇ, ਸਮਝ ਨਹੀਂ ਆਉਂਦੀ ਕਿੱਧਰ-ਕਿੱਧਰ ਹੋਵਾਂ। ਆਸ਼ਾ ਆਂਟੀ ਥੋੜ੍ਹੀ ਦੇਰ ਪਹਿਲਾਂ ਹੀ ਮੇਰੇ ਕੋਲ ਬੈਠੇ ਸਨ। ਉਹਨਾਂ ਦੇ ਚਿਹਰੇ 'ਤੇ ਇੱਕ ਅਜੀਬ ਜਿਹੀ ਖੁਸ਼ੀ ਸੀ। ਉਹੀ ਖੁਸ਼ੀ ਜੋ ਸਾਲ ਕੁ ਪਹਿਲਾਂ ਮੰਮੀ ਦੇ ਚਿਹਰੇ ਉੱਪਰ ਸੀ। ਮੇਰੇ ਵਿਆਹ ਦੀ ਖੁਸ਼ੀ 'ਚ ਉੱਠੇ ਫਿਰਦੇ ਸਨ ਉਹ। ਇੱਕ ਵੱਡੀ ਜ਼ਿੰਮੇਵਾਰੀ ਤੋਂ ਸੁਰਖਰੂ ਹੋਣ ਦਾ ਸੁਖਦ ਅਹਿਸਾਸ ਉਹਨਾਂ ਦੇ ਚਿਹਰੇ ਤੋਂ ਸਾਫ਼ ਝਲਕਦਾ ਸੀ। ਖੁਸ਼ ਤਾਂ ਮੈਂ ਵੀ ਬਹੁਤ ਸੀ। ਇੱਕ ਨਵੀਂ ਜ਼ਿੰਦਗੀ ਮੇਰੇ ਅੱਗੇ ਬਾਹਾਂ ਪਸਾਰੀ ਖੜ੍ਹੀ ਸੀ। ਜੇ ਡੀ ਸੰਗ ਜ਼ਿੰਦਗੀ ਗੁਜ਼ਾਰਨ ਦੇ ਰੰਗੀਨ ਸੁਪਨੇ ਮੇਰੀਆਂ ਅੱਖਾਂ ਵਿੱਚ ਤੈਰ ਰਹੇ ਸਨ। ਪਹਿਲੀ ਨਜ਼ਰੇ ਹੀ ਜੇ ਡੀ ਮੇਰੇ ਸੁਪਨਿਆਂ ਦਾ ਰਾਜਕੁਮਾਰ ਬਣ ਬੈਠਾ ਸੀ। ਪਹਿਲੀ ਹੀ ਮੁਲਾਕਾਤ ਵਿੱਚ ਮੈਂ ਆਪਣਾ ਦਿਲ ਹਾਰ ਬੈਠੀ ਸੀ। ਅਸੀਂ ਪਟਿਆਲੇ ਮਿਲੇ ਸੀ ਪਹਿਲੀ ਵਾਰ। ਮੇਰੀ ਫਰੈਂਡ ਦੇ ਬ੍ਰਦਰ ਦੀ ਮੈਰਿਜ ਸੀ। ਜੇ ਡੀ ਵਿਆਹ ਵਾਲੇ ਮੁੰਡੇ ਦਾ ਦੋਸਤ ਹੋਣ ਕਰਕੇ ਚਾਂਭਲਿਆ ਹੋਇਆ ਅੱਗੇ-ਅੱਗੇ ਫਿਰ ਰਿਹਾ ਸੀ।
ਨਜ਼ਰਾਂ ਮਿਲਾਉਂਦਾ ਤਾਂ ਮੈਨੂੰ ਉਸ ਦੀਆਂ ਅੱਖਾਂ ਵਿੱਚ ਡੁਬੋ ਲੈਣ ਵਾਲਾ ਸਮੁੰਦਰ ਦਿਖਾਈ ਦਿੰਦਾ। ਉਸ ਦਾ ਚਿਹਰਾ ਧਿਆਨ ਖਿੱਚਦਾ। ਦੋ ਦਿਨਾਂ 'ਚ ਹੀ ਅਸੀਂ ਕਾਫ਼ੀ ਘੁਲ-ਮਿਲ ਗਏ। ਘਰ ਪਹੁੰਚੀ ਤਾਂ ਜੇਡੀ ਦਾ ਫ਼ੋਨ ਖੜਕ ਪਿਆ। ਮੈਂ ਉਸ ਦੀ ਮਿੱਠੀ ਆਵਾਜ਼ ਸੁਣ ਕੇ ਅਚੰਭਿਤ ਰਹਿ ਗਈ। ਉਸ ਨੇ ਮੇਰਾ ਨੰਬਰ ਪਤਾ ਨਹੀਂ ਕਿੱਥੋਂ ਖੋਜ ਲਿਆ ਸੀ। ਖੋਜ? ਖੋਜ ਹੀ ਤਾਂ ਕਰ ਰਹੀ ਹਾਂ। ਮਨ ਦੀਆਂ ਪਰਤਾਂ ਫਰੋਲ ਰਹੀ ਹਾਂ। ਪਰ ਇਸ ਉਦਾਸੀ ਦਾ ਕਾਰਨ ਨਹੀਂ ਲੱਭਦਾ। ਮੇਰੇ ਅੰਦਰ ਦਾ ਹਨੇਰਾ ਹੋਰ ਡੂੰਘਾ ਹੋਈ ਜਾਂਦਾ। ਕਿੰਨੀ ਪੱਥਰ ਦਿਲ ਹੈ ਰੂਪ! ਪਲ ਭਰ ਵਿੱਚ ਸਭ ਕੁਝ ਤਬਾਹ ਕਰ ਗਈ। ਇੱਕ ਝਟਕੇ ਵਿੱਚ ਸਭ ਕੁਝ, ਸਭ ਰਿਸ਼ਤੇ ਤੋੜ ਸੁੱਟੇ ਨਿਰਮੋਹੀ ਨੇ। ਇਹ ਕੈਸੀ ਖੇਡ ਹੈ? ਬੇਟਾ, ਵਿਆਹ-ਸ਼ਾਦੀ ਕੋਈ ਗੁੱਡੇ-ਗੁੱਡੀਆਂ ਦਾ ਖੇਡ ਨਹੀਂ ਹੁੰਦੀ। ਤੂੰ ਜਾਣਦੀ ਕਿੰਨਾ ਏਂ ਉਹਨੂੰ? ਇੰਜ ਕਿਸੇ ਅਣਜਾਣ ਵਿਅਕਤੀ ਨਾਲ ਪੂਰੀ ਜ਼ਿੰਦਗੀ ਗੁਜ਼ਾਰਨ ਦਾ ਫ਼ੈਸਲਾ? ਤੂੰ ਫਿਰ ਸੋਚ ਲੈ। ਮੰਮੀ ਨੇ ਸੌ ਦਲੀਲਾਂ ਦਿੱਤੀਆਂ ਸਨ, ਪਰ ਮੈਂ ਸਭ ਤਰਕ ਰੱਦ ਕਰ ਦਿੱਤੇ। ਆਪਣੇ ਪਟਿਆਲੇ ਵਾਲੀ ਫਰੈਂਡ ਨੂੰ ਵਿੱਚ ਪਾ ਕੇ ਆਪਣੀ ਜ਼ਿੱਦ ਪੁਗਾ ਲਈ। ਮੇਰੇ ਫ਼ੈਸਲੇ ਨੂੰ ਖਿੜੇ ਮੱਥੇ ਕਬੂਲ ਕਰ ਲਿਆ ਗਿਆ। ਉਂਜ ਵੀ ਜੇਡੀ ਕਿਸ ਗੱਲੋਂ ਘੱਟ ਸੀ? ਢਿੱਲੋਂ ਖ਼ਾਨਦਾਨ ਦਾ ਇਕਲੌਤਾ ਵਾਰਿਸ, ਇੰਨੇ ਵੱਡੇ ਕਾਰੋਬਾਰ ਦਾ ਇਕੱਲਾ ਮਾਲਕ। ਜੇਡੀ ਮੇਰੀ ਝੋਲੀ ਦੁਨੀਆਂ ਦੀ ਹਰ ਖ਼ੁਸ਼ੀ ਪਾ ਸਕਦਾ ਸੀ। ਖ਼ੁਸ਼ੀ? ਹਰ ਖ਼ੁਸ਼ੀ ਦੇ ਕੇ ਵੀ ਉਹ ਨਹੀਂ ਸੀ ਦੇ ਸਕਿਆ ਮੈਨੂੰ ਆਤਮਿਕ ਸਕੂਨ। ਉਸ ਦੀਆਂ ਬਾਹਾਂ ਦੀ ਪਕੜ ਐਨੀ ਮਜ਼ਬੂਤ ਨਹੀਂ ਸੀ ਕਿ ਮੇਰੇ ਮਨ ਵਿੱਚ ਉੱਠਦੀਆਂ ਤਰੰਗਾਂ ਨੂੰ ਮਖੌਲ ਸਕਦਾ। ਜੇਡੀ ਮੇਰੇ ਸਾਹਮਣੇ ਝੂਠਾ ਪੈਣ ਲੱਗਦਾ। ਜੇਡੀ ਦੀ ਹਾਲਤ ਮੇਰੇ ਅੱਗੇ ਇਉਂ ਹੁੰਦੀ ਜਿਵੇਂ ਬਲਦੀ ਅਲਾਟ ਅੱਗੇ ਘਿਓ ਦੀ। ਉਹ ਨਜ਼ਰਾਂ ਮਿਲਾਉਣ ਤੋਂ ਕਤਰਾਉਣ ਲੱਗਿਆ ਸੀ। ਉਸ ਨੇ ਮੇਰੇ ਕੋਲੋਂ ਦੌੜਨਾ ਸ਼ੁਰੂ ਕਰ ਦਿੱਤਾ ਸੀ ਤੇ ਹਫ਼ਤੇ ਕੁ ਬਾਅਦ ਹੀ ਉਹ ਲੰਬੀ ਉਡਾਰੀ ਮਾਰ ਗਿਆ, ਕੋਲ ਬੁਲਾਉਣ ਦਾ ਵਾਅਦਾ ਕਰਕੇ। "ਪ੍ਰਭੂ, don't worry. ਤੈਨੂੰ ਪਤਾ ਇੰਨਾ ਵੱਡਾ ਕਾਰੋਬਾਰ ਸੰਭਾਲਣਾ ਕੋਈ ਸੌਖੀ ਗੱਲ ਨਹੀਂ ਹੈ। ਮੈਂ ਜਾਂਦਿਆਂ ਹੀ ਪੇਪਰ ਤਿਆਰ ਕਰਵਾ ਲਵਾਂਗਾ, ਤੈਨੂੰ ਕੋਲ ਬੁਲਾਵਾਂਗਾ, ਬੱਸ ਜ਼ਰਾ ਵੇਟ ਕਰੀਂ।" ਪਰ ਜੇਡੀ ਦੇ ਕਾਗਜ਼ ਤਾਂ ਹਾਲੇ ਤੀਕ ਤਿਆਰ ਨਹੀਂ ਹੋਏ। ਮੈਂ ਹੁਣ ਸਾਰੀਆਂ ਆਸਾਂ ਲਾਹ ਚੁੱਕੀ ਹਾਂ। ਹੁਣ ਮੈਨੂੰ ਪਹਿਲਾਂ ਵਾਂਗ ਉਹਦੀ ਉਡੀਕ ਨਹੀਂ ਰਹੀ। ਉਹ ਤਾਂ ਚਲਾ ਗਿਆ ਸੀ, ਪਰ ਮੈਂ ਪਿੱਛੇ ਰਹਿ ਗਈ ਕੰਧਾਂ ਨਾਲ ਟੱਕਰਾਂ ਮਾਰਨ ਲਈ। ਸਾਰਾ ਦਿਨ ਇਕੱਲਿਆਂ ਮੇਰਾ ਤਾਂ ਜਿਵੇਂ ਰੁਝੇਵੇਂ ਹੀ ਮੁੱਕ ਗਏ ਸਨ। ਰੁਝੇਵੇਂ? ਰੁਝੇਵੇਂ ਹੀ ਤਾਂ ਨਹੀਂ ਮੁੱਕਦੇ ਘਰ ਦੇ ਬਾਕੀ ਜੀਆਂ ਦੇ। ਪਾਪਾ ਯਾਨੀ ਕਿ ਮੇਰੇ ਸਹੁਰਾ ਸਾਹਿਬ, ਉਹਨਾਂ ਕੋਲੋਂ ਤਾਂ ਕੰਮ-ਕਾਜ ਨਹੀਂ ਸੰਭਾਲ ਹੁੰਦਾ। ਸਵੇਰ ਦੇ ਘਰੋਂ ਨਿਕਲੇ ਸ਼ਾਮ ਨੂੰ ਮੁੜਦੇ ਨੇ ਤੇ ਮੰਮੀ ਯਾਨੀ ਕਿ ਮੇਰੀ ਸੱਸ, ਉਹਨਾਂ ਦੀਆਂ ਆਪਣੀਆਂ ਜ਼ਿੰਮੇਵਾਰੀਆਂ ਨੇ। ਕਦੇ ਸਹੇਲੀਆਂ ਦੇ ਘਰਾਂ ਵਿੱਚ ਪਾਰਟੀਆਂ, ਕਦੇ ਨਾਰੀ ਚੇਤਨਾ ਮੰਚ ਦੀਆਂ ਮੀਟਿੰਗਾਂ, ਕਦੇ ਕੁਝ, ਕਦੇ ਕੁਝ। ਕਿਸੇ ਕੋਲ ਵੀ ਦੂਜੇ ਲਈ ਟਾਈਮ ਨਹੀਂ ਰਿਹਾ। ਮੈਨੂੰ ਘਰ ਦੀਆਂ ਕੰਧਾਂ ਖਾਣ ਨੂੰ ਆਉਂਦੀਆਂ, ਇਕੱਲਤਾ ਸਤਾਉਂਦੀ, ਪਹਾੜ ਜਿੱਡੀਆਂ ਰਾਤਾਂ ਪਾਸੇ ਮਾਰਦੀਆਂ ਲੰਘਦੀਆਂ, ਮਖ਼ਮਲੀ ਬਿਸਤਰ ਕੰਡਿਆਂ ਵਾਂਗ ਚੁੱਭਦਾ। ਮਨ ਅੰਦਰ ਦਿਨ-ਰਾਤ ਇੱਕ ਜਵਾਰ-ਭਾਟਾ ਉੱਠਦਾ ਰਹਿੰਦਾ। ਜਵਾਰ-ਭਾਟਾ? ਜਵਾਰ-ਭਾਟਾ ਹੀ ਤਾਂ ਉੱਠਿਆ ਸੀ ਉਸ ਦਿਨ। ਜਵਾਰ-ਭਾਟਾ ਜੋ ਸਭ ਕੁਝ ਰੋੜ੍ਹ ਕੇ ਲੈ ਗਿਆ।
ਜੇਡੀ ਦੇ ਕਜ਼ਨ ਦੇ ਪੇਪਰ ਚੱਲ ਰਹੇ ਸੀ। ਉਸ ਨੇ ਸਾਡੇ ਕੋਲ ਰਹਿਣਾ ਸ਼ੁਰੂ ਕਰ ਦਿੱਤਾ। ਬਹੁਤ ਹੀ ਇੰਟੈਲੀਜੈਂਟ ਹੈ ਬਲਪ੍ਰੀਤ। ਦਿਨ-ਰਾਤ ਮਿਹਨਤ ਕਰਦਾ। ਜਿੰਨੀ ਉਸ ਕੋਲ ਲਿਆਕਤ ਹੈ, ਉਨਾ ਹੀ ਉਹ ਦਿਲ ਦਾ ਚੰਗਾ ਹੈ। ਉਸ ਦੇ ਆਉਣ ਨਾਲ ਮੇਰਾ ਵਕਤ ਵਧੀਆ ਲੰਘਣ ਲੱਗਿਆ ਸੀ। ਮੈਨੂੰ ਕੋਈ ਗੱਲਬਾਤ ਕਰਨ ਵਾਲਾ ਮਿਲ ਗਿਆ ਸੀ। ਉਹ ਪੜ੍ਹ ਰਿਹਾ ਹੁੰਦਾ ਤਾਂ ਮੈਂ ਗਰਮ-ਗਰਮ ਕੌਫ਼ੀ ਦਾ ਕੱਪ ਉਸ ਅੱਗੇ ਲਿਜਾ ਧਰਦੀ। ਮੈਨੂੰ ਜਿਵੇਂ ਰੁਝੇਵਾਂ ਮਿਲ ਗਿਆ ਸੀ। ਉਸ ਦੀਆਂ ਪਿਆਰੀਆਂ-ਪਿਆਰੀਆਂ ਗੱਲਾਂ ਮੇਰਾ ਚਿੱਤ ਪਰਚਾਈ ਰੱਖਦੀਆਂ। ਮੈਨੂੰ ਇਕੱਲਤਾ ਨਾ ਸਤਾਉਂਦੀ। ਵਕਤ ਵਧੀਆ ਲੰਘਣ ਲੱਗਿਆ ਸੀ। ਬਲਪ੍ਰੀਤ ਦਾ ਹਾਸਾ ਪੂਰੇ ਘਰ ਵਿੱਚ ਗੂੰਜਦਾ ਰਹਿੰਦਾ। ਘਰ ਵਿੱਚ ਚਹਿਲ-ਪਹਿਲ ਰਹਿੰਦੀ। ਹੌਲੀ-ਹੌਲੀ ਬਲਪ੍ਰੀਤ ਮੇਰੇ ਨੇੜੇ ਆਉਣ ਲੱਗਿਆ। "ਭਾਬੀ, ਜਤਿੰਦਰ ਵੀਰੇ ਦੀ ਯਾਦ ਤਾਂ ਬੜਾ ਸਤਾਉਂਦੀ ਹੋਊ ਤੁਹਾਨੂੰ?" ਅਚਾਨਕ ਇੱਕ ਦਿਨ ਉਸ ਨੇ ਪੁੱਛ ਲਿਆ। ਮੇਰੇ ਅੰਦਰ ਜਿਵੇਂ ਕੁਝ ਖੁਰ੍ਹਣ ਲੱਗਿਆ ਸੀ। "ਤੂੰ ਆਪਣੀ ਪੜ੍ਹਾਈ ਵੱਲ ਧਿਆਨ ਦੇ।" ਮੈਂ ਹੱਸਣ ਦੀ ਕੋਸ਼ਿਸ਼ ਕੀਤੀ ਸੀ, ਪਰ ਅੰਦਰ ਇੱਕ ਚੀਸ ਜਿਹੀ ਉੱਠ ਖਲੋਤੀ। ਬਲਪ੍ਰੀਤ ਆਪਣੀ ਹਰ ਗੱਲ ਮੇਰੇ ਨਾਲ ਸ਼ੇਅਰ ਕਰਨ ਲੱਗਿਆ ਸੀ। ਆਪਣੀਆਂ ਕਲਾਸਮੇਟ ਕੁੜੀਆਂ ਦੀਆਂ ਗੱਲਾਂ ਸੁਣਾਉਂਦਾ, ਆਪਣੇ ਇਸ਼ਕ ਦੇ ਕਿੱਸੇ ਸਾਂਝੇ ਕਰਦਾ, ਮੇਰੇ ਨੇੜੇ-ਨੇੜੇ ਰਹਿੰਦਾ। ਟਿਕਟਿਕੀ ਲਗਾ ਕੇ ਮੇਰੇ ਵੱਲ ਵੇਖਦਾ। ਉਸ ਦੀਆਂ ਖ਼ਾਮੋਸ਼ ਡੂੰਘੀਆਂ ਵਿੱਚ ਕੁਝ ਸੀ ਜੋ ਮੈਨੂੰ ਖਿੱਚ ਪਾਉਂਦਾ ਸੀ। ਉਸ ਦੇ ਦਿਮਾਗ਼ ਵਿੱਚ ਕੋਈ ਭਵੰਡਰ ਚੱਲਦਾ ਮਹਿਸੂਸ ਹੁੰਦਾ। ਦੀਵਾਲੀ ਦੀ ਰੌਸ਼ਨੀ ਭਰੀ ਰਾਤ ਅਜੇ ਤੀਕ ਹੈ ਮੈਨੂੰ ਯਾਦ। ਮੈਂ ਦੁੱਧ ਦਾ ਗਲਾਸ ਫੜਾਉਣ ਬਲਪ੍ਰੀਤ ਦੇ ਰੂਮ ਵਿੱਚ ਗਈ ਸੀ। ਦੁੱਧ ਦਾ ਗਲਾਸ ਟੇਬਲ 'ਤੇ ਰੱਖ ਕੇ ਮੁੜਨ ਲੱਗੀ ਤਾਂ ਉਸ ਨੇ ਮੇਰੀ ਬਾਂਹ ਫੜ ਲਈ। ਸਾਡੇ ਦਰਮਿਆਨ ਇੱਕ ਖ਼ਾਮੋਸ਼ੀ ਪਸਰੀ ਹੋਈ ਸੀ। ਮੈਨੂੰ ਆਪਣੀ ਸੁੱਧ-ਬੁੱਧ ਭੁੱਲ ਗਈ ਸੀ। ਮੈਂ ਬਲਪ੍ਰੀਤ ਦੀਆਂ ਬਾਹਾਂ ਵਿੱਚ ਡਿੱਗ ਪਈ। ਬਲਪ੍ਰੀਤ ਦੀ ਸਾਹਾਂ ਦੀ ਗਰਮਾਇਸ਼ ਨਾਲ ਮੇਰਾ ਪਿੰਡਾ ਤਪਣ ਲੱਗਿਆ। ਅਚਾਨਕ ਮੰਮੀ ਅੰਦਰ ਆ ਗਏ। ਮੇਰੀਆਂ ਅੱਖਾਂ ਅੱਗੇ ਹਨੇਰਾ ਪਸਰ ਗਿਆ। ਬਲਪ੍ਰੀਤ ਬਾਹਰ ਚਲਾ ਗਿਆ। ਮੇਰੀਆਂ ਨਜ਼ਰਾਂ ਵਿੱਚ ਗੱਡੀਆਂ ਗਈਆਂ। ਮੰਮੀ ਮੂੰਹੋਂ ਕੁਝ ਨਾ ਬੋਲੇ। ਉਹ ਕਦੋਂ ਕਮਰੇ ਵਿੱਚੋਂ ਬਾਹਰ ਚਲੇ ਗਏ, ਮੈਨੂੰ ਪਤਾ ਨਹੀਂ ਸੀ ਲੱਗਿਆ। ਅਗਲੇ ਹੀ ਦਿਨ ਬਲਪ੍ਰੀਤ ਆਪਣੇ ਪਿੰਡ ਚਲਾ ਗਿਆ। ਮੈਂ ਉਸ ਨੂੰ ਉਡੀਕਦੀ ਰਹੀ। ਹਰ ਵੇਲੇ ਉਸ ਦੇ ਖ਼ਿਆਲ ਦਿਮਾਗ਼ ਵਿੱਚ ਘੁੰਮਦੇ ਰਹਿੰਦੇ। ਮੈਨੂੰ ਨੀਂਦ ਨਾ ਆਉਂਦੀ। ਹਨੇਰੇ ਤੋਂ ਡਰ ਆਉਂਦਾ। ਮੈਂ ਆਪਣੇ ਰੂਮ ਵਿੱਚ ਚੀਕਾਂ ਮਾਰਦੀ ਦੌੜਦੀ। ਮੈਨੂੰ ਆਪਣੇ ਅੰਦਰ ਕੋਈ ਪਰਛਾਵਾਂ ਬੈਠਾ ਜਾਪਦਾ। ਇਉਂ ਲੱਗਦਾ ਜਿਵੇਂ ਅੰਦਰ ਕੁਝ ਸੁਲਗ ਰਿਹਾ ਹੋਵੇ। ਬੁਖ਼ਾਰ ਟੁੱਟਣ ਦਾ ਨਾਮ ਨਾ ਲੈਂਦਾ। ਦਵਾਈਆਂ ਖਾ-ਖਾ ਕੇ ਅੰਦਰ ਕੁੜੱਤਣ ਭਰ ਗਈ। ਇੱਕ ਦਿਨ ਹਾਲਤ ਰਤਾ ਸੁਧਰਦੀ ਤੇ ਅਗਲੇ ਦਿਨ ਹੋਰ ਵਿਗੜ ਜਾਂਦੀ। ਕਈ ਡਾਕਟਰ ਬਦਲੇ, ਕਿੰਨੇ ਇਲਾਜ ਕਰਵਾਏ, ਪਰ ਮੇਰਾ ਰੋਗ ਜਿਵੇਂ ਕਿਸੇ ਦੀ ਸਮਝ ਨਹੀਂ ਸੀ ਆਉਂਦਾ। ਮੇਰੀ ਵਿਗੜਦੀ ਹਾਲਤ ਦੇਖ ਕੇ ਮੰਮੀ ਨੇ ਕਈ ਤਰ੍ਹਾਂ ਦੇ ਟੂਣੇ-ਟਾਮਣ ਕਰਵਾਉਣੇ ਸ਼ੁਰੂ ਕਰ ਦਿੱਤੇ। ਧਾਗੇ-ਤਾਵੀਜ਼ ਮੇਰੇ ਡੌਲਿਆਂ ਨਾਲ ਬੰਨ੍ਹ ਦਿੱਤੇ। ਘਰ ਵਿੱਚ ਹਵਨ ਕਰਵਾਇਆ। ਮੈਨੂੰ ਨੀਂਦ ਤਾਂ ਆਉਣ ਲੱਗੀ, ਪਰ ਰਾਤ ਨੂੰ ਸੁੱਤਿਆਂ ਇੱਕ ਅਜੀਬ ਜਿਹਾ ਸੁਪਨਾ ਆਉਂਦਾ ਤੇ ਮੈਂ ਤ੍ਰਭਕ ਕੇ ਉੱਠ ਪੈਂਦੀ। ਸੁਪਨੇ ਵਿੱਚ ਮੈਨੂੰ ਅੱਗ ਦੀਆਂ ਲਾਟਾਂ ਦਿਖਾਈ ਦਿੰਦੀਆਂ, ਉੱਚੀਆਂ-ਉੱਚੀਆਂ ਅਸਮਾਨ ਨੂੰ ਛੂੰਹਦੀਆਂ। ਮੈਂ ਉਹਨਾਂ ਲਾਟਾਂ ਵਿੱਚ ਸੜ ਰਹੀ ਹੁੰਦੀ, ਬਚਾਓ-ਬਚਾਓ ਦੀਆਂ ਆਵਾਜ਼ਾਂ ਮਾਰਦੀ, ਕੁਰਲਾਉਂਦੀ, ਵਿਲਕਦੀ, ਤੜਫਦੀ, ਪਰ ਮੇਰੀ ਮਦਦ ਲਈ ਕੋਈ ਨਾ ਬਹੁੜਦਾ। ਅਚਾਨਕ ਇੱਕ ਲੰਬੀ ਸਾਰੀ ਚੀਕ ਮੇਰੇ ਗਲੇ ਵਿੱਚੋਂ ਨਿਕਲਦੀ ਤੇ ਮੇਰੀ ਅੱਖ ਖੁੱਲ੍ਹ ਜਾਂਦੀ।
ਕਿਸੇ ਸਹੇਲੀ ਦੀ ਦੱਸੇ 'ਤੇ ਮੰਮੀ ਘਰ ਵਿੱਚ ਇੱਕ ਤਾਂਤਰਿਕ ਨੂੰ ਸੱਦ ਲਿਆਏ। ਉਹ ਡਰਾਉਣੀ ਸ਼ਕਲ ਵਾਲਾ ਤਾਂਤਰਿਕ ਸਾਰੇ ਘਰ ਨੂੰ ਘੋਖਵੀਆਂ ਨਜ਼ਰਾਂ ਨਾਲ ਵੇਖਦਾ ਰਿਹਾ। ਉਸ ਦੀਆਂ ਜ਼ਹਿਰੀ ਅੱਖਾਂ ਕੁਝ ਲੱਭ ਰਹੀਆਂ ਸਨ। ਉਹ ਅੱਖਾਂ ਬੰਦ ਕਰੀ ਮੰਤਰ ਉਚਾਰਦਾ ਰਿਹਾ। "ਇਹਦੇ ਉੱਤੇ ਉੱਪਰੀ ਰੂਹ ਦਾ ਸਾਇਆ ਹੈ।" ਤੇ ਉਸ ਬਾਬੇ ਨੇ ਮੈਨੂੰ ਵਾਲਾਂ ਤੋਂ ਫੜ ਲਿਆ। ਮੇਰੇ ਸਿਰ ਨੂੰ ਭੁਆਟੜੀਆਂ ਦਿੰਦਾ ਰਿਹਾ। "ਬੋਲ, ਕੌਣ ਏਂ ਤੂੰ?" ਉਹ ਇੱਕਦਮ ਗਰਜਦਾ, ਚਿਮਟਾ ਖੜਕਾਉਂਦਾ। "ਮੈਂ ਤਾਰੋ ਹਾਂ, ਬੇਰੀ ਵਾਲਿਆਂ ਦੀ।" ਪਤਾ ਨਹੀਂ ਮੇਰੇ ਮੂੰਹੋਂ ਕਿਵੇਂ ਨਿਕਲ ਗਏ ਸੀ ਇਹ ਬੋਲ। ਉਹ ਤਾਂਤਰਿਕ ਵਾਲ ਖਿੱਚਦਾ, ਮੇਰੇ ਸਿਰ ਨੂੰ ਘੁਮਾਉਂਦਾ। ਉਸ ਦੇ ਚਿਮਟੇ ਦੀ ਛਣਕਾਰ ਮੇਰੇ ਕੰਨਾਂ ਵਿੱਚ ਗੂੰਜਦੀ ਰਹੀ। ਮੈਂ ਬੇਹੋਸ਼ ਹੋ ਗਈ। ਹੋਸ਼ ਪਰਤੀ ਤਾਂ ਤਦ ਤੱਕ ਉਹ ਬਾਬਾ ਆਪਣੀ ਪੂਜਾ ਲੈ ਕੇ ਤੁਰਦਾ ਬਣਿਆ ਸੀ। ਮੇਰਾ ਸਿਰ ਦਰਦ ਨਾਲ ਫਟ ਰਿਹਾ ਸੀ। ਸ਼ਾਮੀਂ ਮੰਮੀ ਨੇ ਪੁੱਛਿਆ, "ਪ੍ਰਭੂ, ਇਹ ਤਾਰੋ ਕੌਣ ਏ ਭਲਾ? ਤੇਰੇ ਪਿੰਡੋਂ ਸੀ ਕੋਈ? ਜਾਣਦੀ ਏਂ ਤੂੰ?" "ਮੈਨੂੰ ਨਹੀਂ ਪਤਾ ਮੰਮੀ ਜੀ।" ਮੈਂ ਸਿਰ ਫੇਰ ਦਿੱਤਾ। ਮੇਰੀਆਂ ਅੱਖਾਂ ਸਾਹਮਣੇ ਬਚਪਨ ਵਾਲੀ ਘਟਨਾ ਸਾਕਾਰ ਹੋ ਗਈ। ਤਾਰੋ ਸਾਡੇ ਪਿੰਡ ਦੀ ਬਘੇਲ ਸਿਉਂ ਦੀ ਨੂੰਹ। ਉਹਨਾਂ ਦੇ ਵਿਹੜੇ ਵਿੱਚ ਵੱਡੀ ਸਾਰੀ ਬੇਰੀ ਸੀ, ਜਿਸ ਕਰਕੇ ਉਹ ਬੇਰੀ ਵਾਲੇ ਵੱਜਦੇ। ਤਾਰੋ ਦਾ ਘਰ ਵਾਲਾ ਘਰ-ਬਾਰ ਛੱਡ ਕੇ ਕਿਧਰੇ ਨਿਕਲ ਗਿਆ ਸੀ। ਉਸ ਦੀ ਕੋਈ ਉੱਗ-ਸੁੱਗ ਨਹੀਂ ਸੀ ਨਿਕਲੀ। ਲੋਕ ਉਸ ਦੇ ਗਾਇਬ ਹੋ ਜਾਣ ਬਾਰੇ ਆਪਣੇ-ਆਪਣੇ ਅੰਦਾਜ਼ੇ ਲਗਾਉਂਦੇ ਰਹੇ, ਪਰ ਅਸਲੀ ਗੱਲ ਕੀ ਸੀ, ਇਹ ਕੋਈ ਨਹੀਂ ਸੀ ਜਾਣਦਾ। ਕੁਝ ਸਮਾਂ ਬੀਤਿਆ ਤਾਂ ਤਾਰੋ ਨੇ ਫਾਹਾ ਲੈ ਲਿਆ। ਉਸ ਦੀ ਲਾਸ਼ ਉਹਨਾਂ ਦੇ ਵਿਹੜੇ ਵਾਲੀ ਬੇਰੀ ਨਾਲ ਲਟਕਦੀ ਮੈਂ ਆਪ ਦੇਖੀ ਸੀ। ਉਸ ਰਾਤ ਮੈਨੂੰ ਨੀਂਦ ਨਹੀਂ ਸੀ ਆਈ। ਬੱਚੇ ਜਿਸ ਬੇਰੀ ਦੇ ਮਿੱਠੇ ਬੇਰ ਖਾਂਦੇ ਸੀ, ਹੁਣ ਉਹਨਾਂ ਉਸ ਵੱਲ ਦੇਖਣਾ ਹੀ ਛੱਡ ਦਿੱਤਾ ਸੀ। ਪਿੰਡ ਵਿੱਚ ਇਹ ਗੱਲ ਫੈਲ ਗਈ ਸੀ ਕਿ ਬੇਰੀ 'ਤੇ ਤਾਰੋ ਦਾ ਭੂਤ ਵੱਸਦਾ। ਭੂਤ? ਭੂਤ ਹੀ ਤਾਂ ਕਰਾਉਂਦੇ ਨੇ ਮੈਨੂੰ। ਅੱਖਾਂ ਅੱਗੇ ਕਾਲੇ ਪਰਛਾਵੇਂ ਘੁੰਮਦੇ ਰਹਿੰਦੇ ਨੇ। ਮੇਰੀ ਚੀਕ ਸੁਣ ਕੇ ਮੰਮੀ ਆਪਣੇ ਕਮਰੇ ਵਿੱਚੋਂ ਦੌੜੇ ਆਉਂਦੇ। ਮੇਰੀ ਦੇਖਭਾਲ ਕਰਦਿਆਂ ਉਹਨਾਂ ਦੀ ਤਬੀਅਤ ਵੀ ਖ਼ਰਾਬ ਰਹਿਣ ਲੱਗੀ ਸੀ। ਉਹ ਦਿਨ-ਰਾਤ ਬੇਚੈਨ ਰਹਿੰਦੇ, ਮੇਰੀ ਚਿੰਤਾ ਕਰਦੇ। ਮੰਮੀ ਦੇ ਕਹਿਣ 'ਤੇ ਆਸ਼ਾ ਆਂਟੀ ਰੂਪ ਨੂੰ ਮੇਰੇ ਕੋਲ ਪੈਣ ਲਈ ਭੇਜ ਦਿੰਦੇ। ਰੂਪ ਮੇਰਾ ਖ਼ਿਆਲ ਰੱਖਦੀ, ਰਾਤ ਨੂੰ ਉੱਠ ਕੇ ਦਵਾਈ ਦਿੰਦੀ। ਉਹ ਵਾਲਾਂ ਵਿੱਚ ਉਂਗਲਾਂ ਫੇਰਦੀ ਤਾਂ ਮੈਨੂੰ ਨੀਂਦ ਆਉਣ ਲੱਗਦੀ। ਅਚਾਨਕ ਇੱਕ ਦਿਨ ਰੂਪ ਦਾ ਹੱਥ ਮੇਰੇ ਵਾਲਾਂ ਵਿੱਚ ਫਿਰਦਾ-ਫਿਰਦਾ ਮੇਰੇ ਸਰੀਰ ਉੱਪਰ ਮੇਲਣ ਲੱਗਿਆ। ਮੇਰੇ ਸਰੀਰ ਵਿੱਚ ਜਿਵੇਂ ਇੱਕ ਝਰਨਾਹਟ ਜਿਹੀ ਛਿੜ ਪਈ। ਰੂਪ ਨੇ ਮੈਨੂੰ ਆਪਣੀਆਂ ਬਾਹਾਂ ਵਿੱਚ ਜਕੜ ਲਿਆ। ਉਸ ਦੀ ਪਕੜ ਅੰਦਰ ਮਰਦਾਂ ਜਿਹੀ ਤਾਕਤ ਸੀ। ਉਹ ਮੈਨੂੰ ਪਾਗਲਾਂ ਵਾਂਗ ਚੁੰਮਦੀ ਰਹੀ। ਮੇਰੇ ਅੰਦਰ ਜਿਵੇਂ ਇੱਕ ਛੱਲ ਜਿਹੀ ਪੈਦਾ ਹੋ ਗਈ ਸੀ। ਮੈਂ ਵੀ ਰੂਪ ਦਾ ਸਾਥ ਦੇਣ ਲੱਗੀ। ਮੈਂ ਉਸ ਦੇ ਹੱਥਾਂ ਦੀਆਂ ਹਰਕਤਾਂ ਨੂੰ ਰੋਕ ਨਾ ਸਕੀ। ਕੁਝ ਹੀ ਪਲਾਂ ਬਾਅਦ ਮੈਂ ਆਤਮ-ਗਿਲਾਨੀ ਨਾਲ ਭਰ ਗਈ। ਇੱਕ ਦੂਜੇ ਤੋਂ ਵੱਖ ਹੋ ਕੇ ਮੈਂ ਤੇ ਰੂਪ ਗੂੜ੍ਹੀ ਨੀਂਦੇ ਸੌਂ ਗਈਆਂ। ਅਗਲੀ ਸਵੇਰ ਸਭ ਕੁਝ ਸ਼ਾਂਤ ਤੇ ਸਹਿਜ ਸੀ, ਜਿਵੇਂ ਸਿਰੋਂ ਕੋਈ ਬੋਝ ਲਹਿ ਗਿਆ ਸੀ। ਰੂਪ ਕਦੋਂ ਉੱਠ ਕੇ ਆਪਣੇ ਘਰ ਚਲੀ ਗਈ, ਮੈਨੂੰ ਪਤਾ ਨਹੀਂ ਸੀ ਲੱਗਿਆ। ਮੈਂ ਤਾਂ ਜਿਵੇਂ ਮੁੱਦਤ ਮਗਰੋਂ ਗੂੜ੍ਹੀ ਨੀਂਦ ਮਾਣੀ ਸੀ। ਸਾਡੀ ਇਹ ਖੇਡ ਹਰ ਰੋਜ਼ ਚੱਲਦੀ। ਮੈਨੂੰ ਤਾਂ ਜਿਵੇਂ ਰੂਪ ਦਾ ਨਸ਼ਾ ਹੋ ਗਿਆ। ਮੈਨੂੰ ਡਰਾਉਣੇ ਸੁਪਨੇ ਨਹੀਂ ਸੀ ਆਉਂਦੇ ਹੁਣ। ਅੰਦਰ ਸੁਲਗਦੇ ਕੋਲੇ ਦੀ ਤਪਸ਼ ਠੰਡੀ ਪੈ ਗਈ ਸੀ। ਰੂਪ ਦੀਆਂ ਬਾਹਾਂ ਵਿੱਚ ਮੈਨੂੰ ਸਕੂਨ ਮਿਲਦਾ।
ਉਹ ਔਰਤ ਹੋ ਕੇ ਵੀ ਮੇਰੇ ਲਈ ਇੱਕ ਮਰਦ ਵਾਂਗ ਸੀ। ਮੇਰੇ ਲਈ ਰੂਪ ਬਿਨਾਂ ਜਿਊਣਾ ਔਖਾ ਹੋ ਗਿਆ। ਰੂਪ ਅੱਜ ਦੁਪਹਿਰੇ ਆਈ ਸੀ। ਉਸ ਦੇ ਚਿਹਰੇ 'ਤੇ ਆਮ ਨਾਲੋਂ ਜ਼ਿਆਦਾ ਖੁਸ਼ੀ ਸੀ। ਘਰੇ ਕੋਈ ਨਹੀਂ ਸੀ। ਮੈਂ ਰੂਪ ਨੂੰ ਬਾਹਾਂ ਵਿੱਚ ਜਕੜ ਲਿਆ। "ਇੱਕ ਖੁਸ਼ਖ਼ਬਰੀ ਦੱਸਾਂ?" ਰੂਪ ਨੇ ਮੇਰੇ ਨਾਲੋਂ ਵੱਖ ਹੁੰਦਿਆਂ ਕਿਹਾ। "ਹਾਂ ਦੱਸ, ਜਲਦੀ ਦੱਸ।" "ਅਗਲੇ ਹਫ਼ਤੇ ਮੈਰਿਜ ਹੈ ਮੇਰੀ।" ਉਸ ਨੇ ਅੱਖਾਂ ਮਟਕਾਉਂਦਿਆਂ ਕਿਹਾ। ਮੇਰੇ 'ਤੇ ਜਿਵੇਂ ਬਿਜਲੀ ਡਿੱਗ ਪਈ। "ਇਹ ਕਿਵੇਂ ਹੋ ਸਕਦਾ ਰੂਪ? ਤੈਨੂੰ ਕੀ ਜ਼ਰੂਰਤ ਹੈ ਵਿਆਹ ਕਰਾਉਣ ਦੀ?" "ਮੈਂ ਤੇਰੇ ਬਿਨਾਂ ਮਰ ਜਾਵਾਂਗੀ।" ਮੇਰਾ ਗੱਚ ਭਰ ਆਇਆ ਸੀ। "ਵਿਆਹ ਕਰਵਾਉਣ ਦੀ ਜ਼ਰੂਰਤ ਕਿਸ ਨੂੰ ਨਹੀਂ ਹੁੰਦੀ? ਵਿਆਹ ਤਾਂ ਸਭ ਦਾ ਹੁੰਦਾ ਹੈ।" "ਰੂਪ, ਮੈਂ ਤੇਰੇ ਨਾਲ ਵਿਆਹ ਕਰਵਾਊਂ, ਤੂੰ ਮੇਰਾ ਪਤੀ ਬਣੀਂ। ਆਪਾਂ ਆਪਣੀ ਦੁਨੀਆ ਵਸਾਵਾਂਗੇ।" "ਔਰਤਾਂ ਵੀ ਆਪਸ ਵਿੱਚ ਵਿਆਹ ਕਰਵਾਉਂਦੀਆਂ ਨੇ।" "ਕਿਉਂ ਨਹੀਂ? ਹੁਣ ਸਭ ਕੁਝ ਹੋ ਰਿਹਾ। ਬਹੁਤ ਥਾਈਂ ਇਹੋ ਜਿਹੇ ਵਿਆਹ ਹੋਏ ਨੇ। ਤੂੰ ਮੈਥੋਂ ਦੂਰ ਨਾ ਜਾ, ਮੈਂ ਤੇਰੇ ਬਿਨਾਂ ਜੀਅ ਨਹੀਂ ਸਕਦੀ।" "ਮੈਂ ਨਹੀਂ ਮੰਨਦੀ। ਇਹ ਤਾਂ ਕੁਦਰਤ ਦੇ ਵਿਰੁੱਧ ਹੈ। ਇੰਜ ਫਿਰ ਦੁਨੀਆ ਕਿਵੇਂ ਚੱਲੂ? ਔਰਤ ਕਦੇ ਮਰਦ ਨਹੀਂ ਬਣ ਸਕਦੀ।" "ਪਰ ਮੈਨੂੰ ਤੇਰੀ ਲੋੜ ਹੈ, ਤੂੰ ਮੇਰਾ ਸਹਾਰਾ ਹੈਂ। ਤੇਰੀ ਛੋਹ ਨਾਲ ਮੇਰੇ ਮੁਰਦਾ ਸਰੀਰ ਵਿੱਚ ਜਾਨ ਪਈ ਹੈ। ਮੈਂ ਤਾਂ ਖ਼ੁਦ ਕਿਸੇ ਦਾ ਸਹਾਰਾ ਲੱਭ ਰਹੀ ਹਾਂ। ਔਰਤ ਔਰਤ ਦਾ ਸਹਾਰਾ ਨਹੀਂ ਬਣ ਸਕਦੀ। ਮਰਦ ਬਿਨਾਂ ਔਰਤ ਕੁਝ ਨਹੀਂ। ਮੈਨੂੰ ਇੱਕ ਮਰਦ ਦੀ ਲੋੜ ਹੈ। ਤੇਰੀ ਪਿਆਸ ਮੈਂ ਨਹੀਂ ਬੁਝਾ ਸਕਦੀ, ਨਾ ਤੂੰ ਹੀ ਮੈਨੂੰ ਤ੍ਰਿਪਤ ਕਰ ਸਕਦੀ ਹੈਂ।" ਰੂਪ ਪੱਲਾ ਛੁਡਾ ਕੇ ਚਲੀ ਗਈ। ਅੰਦਰ ਬਹੁਤ ਕੁਝ ਟੁੱਟ ਰਿਹਾ ਹੈ। ਸਭ ਕੁਝ ਬੇਜਾਨ ਲੱਗ ਰਿਹਾ ਹੈ। ਰੂਪ ਦੀਆਂ ਗੱਲਾਂ ਦਿਮਾਗ਼ ਵਿੱਚ ਘੁੰਮ ਰਹੀਆਂ ਨੇ। ਔਰਤ, ਮਰਦ, ਕਈ ਸਵਾਲ ਦਿਮਾਗ਼ ਵਿੱਚ ਉਥਲ-ਪੁਥਲ ਮਚਾ ਰਹੇ ਨੇ, ਪਰ ਕੋਈ ਜਵਾਬ ਨਹੀਂ ਲੱਭ ਰਿਹਾ।